ਇੱਧਰ ਬੰਦਾ ਆਉਂਦੀ ਬੰਦਾ ਬੜਾ ਔਖਾ ਆ ਇੱਧਰ ਤੋਂ ਆਉਣਾ ਸਰ ਜੀ ਮਰਦਾਨੀ ਜੀ ਲੋ ਜੀਤਾ ਸਿੰਘ ਮਲਤਾਨੀ ਜੀ ਆਪ ਦਾ ਵਾਹ ਜੀ ਵਾਹ ਆ ਲੋ ਜੀ ਜੀ 500 ਰੁਪਇਆ ਨਾਮ ਲਾ ਲਓ ਸੁੱਚਾ ਸਿੰਘ ਮਲਤਾਨੀ ਸੁੱਚਾ ਸਿੰਘ ਮਲਤਾਨੀ ਤੇ ਜੀਵੇ ਇਹਨਾਂ ਦੀ ਸਰਕਾਰ ਪਾਣੀ ਪੀਂਦੇ ਹੋ ਭਾਰਤ ਦੇਸ਼ ਦਾ ਪੰਜਾਬ ਦਾ ਯੂਨ ਖਾਂਦੇ ਹੋ ਭਾਰਤ ਦੇਸ਼ ਦਾ ਇੱਕ ਵਾਰੀ ਜਿਹੜੇ ਜਿਹੜੇ ਭਾਰਤ ਦੇਸ਼ ਨੂੰ ਪਿਆਰ ਕਰਦੇ ਕੋਈ ਜ਼ੋਰਦਾਰ ਤਾੜੀਆਂ ਭਾਰਤ ਦੇਸ਼ ਦਾ ਨੂੰ ਨੈਸ਼ਨੈਲਟੀ ਦਿੰਦਾ। ਉਹ ਵੀ ਤਾਲੀਆਂ ਮਾਰ ਦਿਓ ਜ਼ੋਰ ਦੀ। ਜਿਹੜੇ ਸਵਾਵਾ ਦੰਡੇ ਨੇ ਗਵਰਨਮੈਂਟ ਨੂੰ ਠੀਕ ਹੈ। ਹਾਰੀ ਉੱਪਰ ਹੱਥ ਕਰੇ ਕਰਕੇ ਦੇਖੋ ਬਾਦ ਸਾਹਿਬ ਨੇ ਥੋੜੀ ਅਕਬਰ ਬਾਦ ਸਾਹਿਬ ਉੱਪਰ ਕਰਕੇ ਹੂੰ ਡੜ ਲੜ ਨੜ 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 ਉਦੇ ਤਹਿਤ ਮੇਰੇ ਨਾਲ ਮਨਸੇ ਬੈਠੇ ਛੋਟਾ ਕਾਫਲਾ ਜਿਹੜਾ ਵਾ ਉਹ ਲੈ ਕੇ ਆਇਆ ਪਾਕਿਸਤਾਨ ਦੇ ਸਾਰੇ ਪੂਰਾ ਸਾਡੇ ਪਿੰਡਾਂ ਦੇ ਵਿੱਚ ਜੀਹਾਂ ਦੇ ਸੈਰੀਕਲਸੀ ਨੂੰ ਜਿਤਾ ਕੇ ਤੇ ਇਥੋਂ ਐਮਪੀ ਬਣਾ ਕੇ ਪਾਰਲੀਮੈਂਟ ਵਿੱਚ ਭੇਜਾਂਗੇ ਤੇ ਲੋਕਾਂ ਦੇ ਵਿੱਚ ਬਹੁਤ ਦਸ਼ਾ ਹੈ ਆਪ ਦਾਤ ਜੀ ਦੇ ਆਉਣ ਦਾ ਇੰਤਜ਼ਾਰ ਕਰ ਰਹੇ ਨੇ ਬਹੁਤ ਜ਼ਿਆਦਾ ਭਾਰੀ ਕਾਟੇ ਤੇ ਝੋਕਾ ਵਾ ਜਿਹੜੀਆਂ ਉਹ ਘਟ ਚੁੱਕੀਆਂ ਨੇ ਜਿੱਦਾਂ ਦਾ ਇਹ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਦਸ਼ਾ ਹੈ ਅੱਜ ਕੀ ਜਿਹੜਾ ਵਾ ਵੱਡੀ ਉਹ ਅਗੇ ਸ਼ਹਿਰੀ ਕਲਸੀਮ ਦਾ ਤਿਆਰ ਜੀ ਗੱਲ ਕਰੀਏ ਤਾਂ 2 ਸਾਲਾਂ ਚ ਰਮਨ ਬੈ ਜੀ ਨੇ ਕਿੰਨਾ ਕੁ ਕੰਮ ਕੀਤਾ ਸਾਡੇ ਇੱਥੇ ਜੀ ਰਮਨ ਬੈ ਜੀ ਉਹਨਾਂ ਨੇ ਉਹ ਕੰਮ ਕਰ ਦਿੱਤੇ ਜਿਹੜੇ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀਗੀ ਉਹ ਚਾਹਤ ਰਹਿ ਜਾਂਦੇ ਰਿਹਾ ਸਾਡੇ ਸਰਕਾਰੀ ਹਸਪਤਾਲ ਦੇ ਸਾਡਾ ਉਹ ਜਿਹਾ ਉਹਨੂੰ ਚਾਲੂ ਕਰਾਇਆ ਵਾ ਬਾਕੀ ਜਿਹੜਾ ਸਾਡੇ ਉੱਤੇ ਕ੍ਰਿਸ਼ਨਾ ਲੈਬ ਉਹਦਾ ਕਰਾਇਆ ਵਾ ਇਹ ਕਰੀਏ ਇੱਧਰ ਗ੍ਰੇਡ ਦਾ ਕਰਾਇਆ ਸਾਡੇ ਪਿੰਡ ਦੇ ਵਿੱਚ ਜਿਹੜੇ ਉਹਨਾਂ ਦੇ ਲੰਮੇ ਸਮੇਂ ਤੋਂ ਕਰੀ ਸਾਰਾ ਦੀ ਮੰਗੀ ਉਹ ਕਰਾਈ ਆ ਗਲੀਆਂ ਦਾ ਕੰਮ ਜੀ ਦਾ ਉਹ ਨਾਲ ਬੜੇ ਟੈਂਕੀ ਦੀ ਬਰਸਪਸਾ ਜੀ ਸਾਡੇ ਉਹ ਵੀ ਇਹਨਾਂ ਨੇ ਕਰਵਾਇਆ ਅਸੀਂ ਬਹੁਤ ਧੰਨਵਾਦੀ ਆ ਤੁਹਾਰੇ ਪੱਲੇ ਆ ਰਹੇ ਨੇ ਫਿਰ ਹੁਣ ਆਪਣਾ ਬਹੁਤ ਯੋਧਾ ਸ੍ਰੀ ਅਮਨ ਸਿੰਘ ਸ਼ਰੀ ਕਲਸੀ ਤਾਂ ਸੋਨੋ ਬਢੀਲੀ ਦਾ ਜਣਾ ਆਪਣੇ ਬਹੁਤ ਘੱਟ ਸਮੇਂ ਦੇ ਵਿੱਚ ਸਾਡੇ ਕੋਲ ਸਮਾਂ ਅਨਸਾਰਾ ਕਰੀਬ 1 ਮਹੀਨਾ ਰਹਿ ਗਿਆ ਸਾਰੇ ਕੰਮ ਕਾਜ ਛੱਡ ਕੇ ਔਰ ਇੱਕ ਇੱਕ VOTER ਦੇ ਨਾਲ ਕੰਟੈਕਟ ਕਰਨਾ ਔਰ VOTER ਨੂੰ ਪ੍ਰੇਰਿਤ ਕਰਨਾ ਤੁਹਾਡੀ ਕੰਮੇ ਠੋਕੋ ਤਾੜੀ ਉਹ ਵੀ ਲੋਕਾਂ ਨੇ ਮੰਜੀ ਡੋਕੀ ਬਣਾਉਂਦੇ ਸੀ ਸੋ ਮੇਰੇ ਕਹਿਣ ਦਾ ਭਾਵ ਹੈ ਜੇ ਤੁਸੀਂ ਤੁਹਾਡੀ ਵੋਟ ਦੀ ਕੀਮਤ ਹੈ ਆਪਣੇ ਵੋਟ ਦੀ ਕੀਮਤ ਨੂੰ ਪਛਾਣਦੇ ਹੋਆਂ ਲੋਕਾਂ ਨੂੰ ਦੱਸਣਾ ਕਿ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਨੇ ਜੜ੍ਹਾਂ ਹਲੜਟੀਆਂ ਬੀਜੇਪੀ ਦੀਆਂ ਔਰ ਸ਼੍ਰੀ ਅਰਬਿੰਦ ਕੰਜਰੀਵਾਲ ਜੀ ਜਿਨ੍ਹਾਂ ਦੀ ਅਨਤਕ ਮਿਹਨਤ ਔਰ ਇਮਾਨਦਾਰੀ ਨਾਲ ਕੀਤੀ ਗਈ ਮਿਹਨਤ ਜਿਹੜੇ ਅੱਜ ਟੱਕੇ ਦੇ ਨਾਲ ਜਬਰਦਸਤੀ ਨੂੰ ਜੇਲ੍ਹ ਦੇ ਵਿੱਚ ਡੱਬ ਕੇ ਰੱਖਿਆ ਬੀਜੇਪੀ ਸਰਕਾਰ ਨੇ ਉਸ ਦੇ ਵਿਰੁੱਧ ਜਵਾਬ ਦੇਣਾ ਹੈ ਜ਼ੁਲਮ ਦਾ ਜਵਾਬ ਵੋਟ ਪਾ ਕੇ ਦੇਣਾ ਜ਼ੁਲਮ ਦਾ ਜਵਾਬ ਬੀਜੇਪੀ ਦੇ ਵਿਰੁੱਧ ਆਮ ਆਦਮੀ ਪਾਰਟੀ ਝਾੜੂ ਤੋਂ ਵੋਟ ਪਾ ਕੇ ਦਾ ਜਵਾਬ ਦੇਣਾ ਤੋਂ ਸਾਰਿਆਂ ਨੂੰ ਇੰਨੀ ਕਿ ਬੇਨਤੀ ਕਰਦਾ ਹਾਂ ਬੇਨਤੀ ਕਰਦਾ ਕਿ ਆਪਾਂ ਚੰਗੀ ਤਰ੍ਹਾਂ ਚੋਣਾਂ ਵਿੱਚ ਉਹ ਦਾਲਦੇ ਹੋ ਸਿਨੇ ਲੋ ਸੁਣ ਲੈਣ ਫਿਰ ਵੀ ਤੁਸੀਂ ਰਸੀਆਂ ਦੀਆਂ ਮੈਦਾਨਾਂ ਉੱਤੇ ਮੁਸਰ ਵੀ ਹਾਜ਼ਰੀ ਲਵਾ ਕੇ ਦਾਦੂ ਚੱਕ ਸਾਹਿਬ ਨੂੰ ਬੇਨਤੀ ਕਰਨੀ ਆ ਕਿ ਆਪਣੇ ਵਿਚਾਰ ਰੱਖੋ ਮੈਲੇ ਹਰਦਲ ਬੇਕਨੈਕਸ਼ਨ ਆ ਦਿਰੀ ਜਿੰਦਾਬਾਦ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਮੰਚ ਤੇ ਵਿਰਾਜਮਾਨ ਪੰਜਾਬ ਸਰਕਾਰ ਕੈਬਨਟ ਮੰਤਰੀ ਮੇਰੇ ਵੱਡੇ ਭਰਾ ਲਾਲ ਚੰਦ ਕਟਾਪ ਚੱਕ ਜੀ ਅੱਜ ਜਿਨ੍ਹਾਂ ਦੇ ਪ੍ਰੋਗਰਾਮ ਤੇ ਅਸੀਂ ਸਾਰੇ ਆਏ ਆਂ ਮਹਿਲ ਸਾਹਿਬ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸ਼ਮਸ਼ੇਰ ਜੀ ਰਜੀਵ ਸ਼ਰਮਾ ਜੀ ਲਖਨਾ ਸਾਹਿਬ ਰੰਗਾਵਾ ਸਾਹਿਬ ਮੰਟੂ ਜੀ ਅਨੂ ਸਾਹਿਬ ਕੁਪੂਪੀ ਸ਼ਰਮਾ ਜੀ ਸਾਹਮਣੇ ਬੈਠੇ ਪਾਰਟੀ ਦੇ ਸਾਰੇ ਗੱਜਬ ਗੱਜਬ ਦੇ ਦਾਸ ਸਹਿਬਾਨ ਔਰ ਜਿਲ੍ਹਾ ਕਰਤਾਰਪੁਰ ਪਠਾਨਕੋਟ ਤੋਂ ਆਈ ਹੋਈ ਸੰਗਤ ਆਓ ਸਭ ਤੋਂ ਪਹਿਲਾਂ ਫਤਿਹ ਦੀ ਛਾਂਜ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹਨਾਂ ਨੂੰ ਸਵਾਗਤਾਂ ਦੇ ਪਿੱਛੇ ਕੀਤਾ ਹੋਰ ਬੜੇ ਐਕਲਿਕ ਕਲੀਕ ਜਿਪ ਨੂੰ ਤੱਕੇ ਦੇ ਨਾਲ ਜਿਹਨਾਂ ਦੇ ਵਿੱਚ ਕੀਤਾ ਮੈਨੂੰ ਉਹ ਹਿੰਦੁਸਤਾਨ ਦੀਆਂ ਜਿੰਨੀਆਂ ਰਾਜਨੀਤਿਕ ਪਾਰਟੀਆਂ ਸੀ ਉਹਨਾਂ ਦੀ ਰਾਜਨੀਤਿਕ ਲੀਡਰਸ਼ਿਪ ਨੂੰ ਜੇਨਾ ਦੇ ਰਹਿਤ ਕੱਟਤਾ ਸੀ ਹਾਲ ਹੋਇਆ ਸੀ ਉਸ ਸਮੇਂ ਸੋ ਹੁਣ ਵੀ ਹਿੰਦੁਸਤਾਨ ਦੇ ਲੋਕਾਂ ਨੇ ਮੋਦੀ ਔਰ ਅਮਿਤ ਸ਼ਾਹ ਦੀ ਜੋੜੀ ਨੇ ਜੋ ਤਸ਼ੱਦਦ ਕੀਤਾ ਜੋ ਤੱਕਾ ਕੀਤਾ ਸਾਡੀ ਲੀਡਰਸ਼ਿਪ ਨਾਲ ਉਹਦਾ ਜਵਾਬ ਵੋਟਾਂ ਦੇ ਰੂਪ ਦੇ ਵਿੱਚ ਦੇਣਾ ਬਹੁਤ ਵੱਡੇ ਮਾਰਜਨ ਦੇ ਨਾਲ ਅਸੀਂ ਪੰਜਾਬ ਦੇ ਵਿੱਚੋਂ ਹਰਿਆਣਾ ਦੇ ਵਿੱਚੋਂ ਦਿੱਲੀ ਦੇ ਵਿੱਚੋਂ ਸੀਟਾਂ ਜਿੱਤ ਰਹੇ ਹਾਂ ਔਰ ਸਾਡੀ ਇੰਡੀਆ ਅਲਾਈਅੰਸ ਦੀ ਸਰਕਾਰ ਜਿਹੜੀ ਆ ਉਹ ਕਾਹ ਆਮ ਚੋਣਾਂ ਆ ਪਰ ਬੰਦਾ ਮੈਨੂੰ ਪੁੱਛੇ ਕਿ ਤੁਸੀਂ ਜ਼ਰੂਰ ਗਏ ਹੋ ਪਰ